ਜ਼ਿਲ੍ਹਾ gurdaspur ਦੇ ਪਾਵਰ ਕਾਮ ਦਫਤਰ ਪੁਰਾਣਾ ਸ਼ਾਲਾ 'ਚ ਪੁੱਜੇ ਹਾਂ, ਜਿੱਥੇ ਇੱਕ ਅੱਗ ਲੱਗਣ ਦੇ ਵਾਪਰੇ ਹਾਦਸੇ ਦੀ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਜੋ ਫਾਇਰ ਬ੍ਰਿਗੇਡ ਦੀ ਗੱਡੀ ਨਜ਼ਰ ਆ ਰਹੀ ਹੈ ਤੇ ਸਾਈਡ ਤੇ ਜੋ ਦਫ਼ਤਰ ਦੀ ਹਦੂਦ ਦੇ ਨਾਲ ਕਹਿ ਸਕਦੇ ਹਾਂ ਕਿ ਦਫ਼ਤਰ ਦੇ ਜਿਹੜੇ ਵਿਹੜੇ ਦੇ ਵਿੱਚ ਸਾਹਮਣੇ ਜੰਗਲਾਤ ਹੈ, ਜਿਵੇਂ ਰੁੱਖ ਲੱਗੇ ਹੋਏ ਨੇ, ਵੱਡੇ ਵੱਡੇ ਰੁੱਖ ਨਜ਼ਰ ਆ ਰਹੇ ਨੇ ਸਪੈਦਿਆਂ ਦੇ। ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਟਾਈਮ ਤੇ ਪੁੱਜ ਕੇ ਇਹ ਤੇ ਅ, ਕਾਬੂ ਪਾਇਆ ਗਿਆ। ਜੋ ਅੱਗ ਦੇ ਭਾਂਬੜ ਹੈ ਇਸ ਹੱਦ ਤੱਕ ਮਚੇ ਦੱਸੇ ਜਾ ਰਹੇ ਸਨ ਕਿ ਜਿਵੇਂ ਦੂਰ ਤੱਕ ਤੁਸੀਂ ਦੇਖ ਰਹੇ ਹੋ ਕਿ ਜੋ ਘਾਹ ਫੂਸ ਹੈ ਉਹ ਜਿੱਥੇ ਪ- ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਉੱਥੇ ਹੀ ਜੋ ਰੁੱਖ ਨੇ, ਦਰਖਤ ਨੇ ਹਰੇ ਭਰੇ, ਉਹਨਾਂ ਦੀਆਂ ਜੜ੍ਹਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਜਿਹੜਾ ਉਹ ਨੁਕਸਾਨ ਪੁੱਜਿਆ ਨਜ਼ਰ ਆ ਰਿਹਾ। ਬੇਸ਼ੱਕ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ, ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਇਹ ਤੇ ਕਾਬੂ ਪਾ ਲਿਆ ਗਿਆ। ਸੋ ਦੱਸਣ ਅਨੁਸਾਰ ਇਸ ਜੰਗਲਾਤ ਦੀ ਪਰਲੀ ਸਾਈਡ ਤੇ ਨਾਲ ਲੱਗਦੇ ਜੋ ਗੰਨੇ ਦੇ ਖੇਤ ਸਨ, ਉਹ ਵੀ ਵਾਲ-ਵਾਲ ਬਚ ਕੇ ਦੱਸੇ ਜਾ ਰਹੇ। ਸੋ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਾਵਰਕਾਮ ਦੇ ਜੋ ਮੁਲਾਜ਼ਮ ਨੇ ਸਾਡੇ ਨਾਲ ਕਿ ਇਹ ਅੱਗ ਲੱਗਣ ਦੇ ਕੀ ਕਾਰਨ ਹੈ। ਸਤਿ ਸ਼੍ਰੀ ਅਕਾਲ ਸਰ। ਅ, ਸਰ, ਕੀ ਅ, ਕਾਰਨ ਹੋਇਆ ਅੱਗ ਲੱਗਣ ਦਾ?
ਸਰ, ਇਹਦਾ ਵੈਸੇ ਹੋ ਸਕਦਾ ਕੋਈ ਖਪਤਕਾਰ ਆਇਆ, ਕੋਈ ਸਮੋਕਿੰਗ ਵਾਲਾ ਹੋਵੇ।
ਆਈਡੀਆ ਜਿੱਦਾਂ ਅੰਦਾਜ਼ਾ ਹੀ ਹੈ ਨਾ। ਕਹਿਣ ਦਾ ਮਤਲਬ ਜਿਵੇਂ ਇੱਥੇ ਤਾਰਾਂ ਦਾ ਵੀ ਚਾਰ ਚੁਫੇਰੇ ਜਾਲ ਵਿਛਿਆ ਹੋਇਆ, ਸੰਭਾਵਿਕ ਕੀ ਹੈਗਾ ਕਿ ਜਿਵੇਂ ਬਿਜਲੀ ਬੋਰਡ ਦਾ ਦਫ਼ਤਰ ਆ, ਪਾਵਰਕਾਮ ਹੈ, ਤੇ ਇੱਥੇ ਤਾਰਾਂ ਦਾ ਹੋਣਾ ਤੇ ਸੰਭਾਵਿਕ ਹੈ। ਕੋਈ ਸ਼ਾਰਟ ਸਰਕਟ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਠੀਕ ਹੈ, ਇੱਧਰ ਇੱਧਰਲੀ ਸਾਈਡ ਹੈ।
ਠੀਕ ਹੈ। ਇਹਨਾਂ ਤੋਂ ਇਲਾਵਾ ਹੋਰ ਮੁਲਾਜ਼ਮ ਨੇ, ਸ਼ਾਇਦ ਹੋਰ ਕਿਸੇ ਮੁਲਾਜ਼ਮ ਕੋਲ ਵਧੇਰੇ ਜਾਣਕਾਰੀ ਹੋਵੇ। ਅ, ਸਰ, ਕੋਈ ਦੱਸ ਸਕਦੇ ਹੋ ਅ, ਇਹਨਾਂ ਦਾ, ਜਿਵੇਂ ਤੁਹਾਡੇ ਸਾਥੀ ਮੁਲਾਜ਼ਮ ਨੇ, ਇਹਨਾਂ ਦਾ ਆਈਡੀਆ ਕਿ ਸ਼ਾਇਦ ਕੋਈ ਬੀੜੀ ਸਿਗਰਟ ਕਿਸੇ ਖਪਤਕਾਰ ਵੱਲੋਂ ਸੁੱਟੀ ਗਈ ਹੋਏ, ਤੋ ਅ, ਕੁਛ ਕੇ, ਅ, ਕਾਰਨ ਦਾ ਪਤਾ ਲੱਗ ਸਕਿਆ?
ਹਾਂਜੀ ਸਰ, ਉੱਦਾਂ ਹੀ ਚਾਰ ਕੁ ਵਜੇ ਆਪਣੀ ਸੀਟਾਂ ਤੇ ਕੰਮ ਕਰ ਰਹੇ ਸੀ ਸਾਰੇ ਜਣੇ।
ਜੀ ਜੀ।
ਤੇ ਸਾਡੇ ਆਪਣੇ ਜਿੱਦਾਂ ਨੂਪ ਜੀ ਹੋਣਾ ਬਾਹਰ ਆ ਕੇ ਦੇਖਿਆ ਤੇ ਇੱਕਦਮ ਅੱਗ ਲੱਗੀ ਪਈ।
ਠੀਕ ਹੈ।
ਤੇ ਅੱਗ ਦਾ ਰੂਪ ਵੱਧਦਾ ਹੀ ਜਾ ਰਿਹਾ ਸੀ, ਮਤਲਬ ਆਊਟ ਆਫ ਕੰਟਰੋਲ ਹੀ। ਫਿਰ ਅਸੀਂ ਸਾਰੇ ਮਿਲ ਕੇ, ਸਾਰੇ ਜਣਿਆਂ ਮਿਲ ਕੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਤੇ ਕਾਬੂ ਪਾਇਆ ਜਾਵੇ।
ਪਿੰਡ ਵਾਸੀਆਂ ਵੀ ਦੱਸਿਆ ਜਾ ਰਿਹਾ ਕਾਫੀ ਜਦੋਜਹਿਦ ਕੀਤੀ ਨਾਲ।
ਪਿੰਡ ਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਸਾਡੇ ਬਿਨਾਂ ਸੂਚਿਤ ਕੀਤਿਆਂ ਹੀ ਸਿਰਫ ਧੂੰਆਂ ਦੇਖ ਕੇ ਉਹਨਾਂ ਨੂੰ ਸ਼ੰਕਾ ਹੋਈ ਕਿ ਜਿੱਦਾਂ ਕੋਈ ਅਨਹੋਣੀ ਹੋਣ ਦੀ ਮਤਲਬ
ਗੰਨੇ ਦੇ ਖੇਤਾਂ ਦੀ ਵੀ ਚਿੰਤਾ ਹੈਗੀ ਸੀ ਚਫੇਰੇ। ਹਾਂਜੀ।
ਮਤਲਬ ਕਿ ਘੱਟੋ ਘੱਟ ਤੀਹ ਚਾਲੀ ਜਣੇ ਪਹੁੰਚ ਗਏ ਔਰ ਸਾਡੀ ਉਹਨਾਂ ਪੂਰਾ ਸਹਿਯੋਗ ਕੀਤਾ ਮਤਲਬ ਅੱਗ ਤੇ ਕੰਟਰੋਲ ਕਰਨ ਦਾ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕਰਨ ਤੋਂ ਬਾਅਦ ਮੈਂ ਇਹਨਾਂ ਦਾ ਵੀ ਧੰਨਵਾਦ ਕਹਿਣਾ ਚਾਹੁੰਦਾ ਫਾਇਰ ਬ੍ਰਿਗੇਡ ਦਾ ਕਿ ਜਿਨ੍ਹਾਂ ਬਹੁਤ ਹੀ ਜਲਦ ਸਮੇਂ 'ਚ ਸਾਡੇ ਫੋਨ ਕਰਨ ਤੋਂ ਬਾਅਦ ਤੁਰੰਤ ਪਹੁੰਚ ਕੇ ਅੱਗ ਤੇ ਕੰਟਰੋਲ ਪਾਇਆ।
ਸੋ ਭਿਆਨਕ ਅੱਗ ਦੇ ਜਿਹੜੇ ਭਾਂਬੜ ਮਚੇ ਸਨ, ਉਹਦੇ ਉੱਪਰ ਕੰਟਰੋਲ ਕਰਨ ਤੇ ਜਿੱਥੇ ਫਾਇਰ ਬ੍ਰਿਗੇਡ ਦੀ ਜੋ ਟੀਮ ਹੈ ਉਹਦਾ ਜਿਵੇਂ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਪਾਵਰਕਾਮ ਦੇ, ਉਹ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਉਹਨਾਂ ਦਾ ਕਹਿਣਾ ਕਿ ਪਿੰਡ ਵਾਸੀਆਂ ਦਾ ਵੀ ਜੋ ਇਸ ਅੱਗ ਦੇ ਉੱਪਰ ਕਾਬੂ ਪਾਉਣ ਤੇ ਫਾਇਰ ਬ੍ਰਿਗੇਡ ਸਮੇਤ ਪਿੰਡ ਵਾਸੀਆਂ ਦਾ ਵੀ ਵੱਡਾ ਸਹਿਯੋਗ ਰਿਹਾ। ਉਹਨਾਂ ਦੱਸਿਆ ਕਿ ਤੀਹ ਚਾਲੀ ਦੇ ਕਰੀਬ ਵਿਅਕਤੀ ਜੋ ਸਨ ਉਹ ਆਣ ਕੇ ਇਸ ਕਾਰਜ ਦੇ ਵਿੱਚ, ਅੱਗ ਬੁਝਾਉਣ ਦੇ ਕਾਰਜ ਦੇ ਵਿੱਚ ਫਾਇਰ ਬ੍ਰਿਗੇਡ ਦੀ ਟੀਮ ਦੀ ਤਰਜ਼ ਤੇ ਜੁਟ ਗਏ ਸਨ। ਸੋ ਜੋ ਅ- ਚਾਰ ਸਫੇਰੇ ਉਹਨਾਂ ਦੱਸਿਆ ਕਿ ਗੰਨੇ ਦੇ ਖੇਤ ਸਨ, ਉਹ ਵਾਲ-ਵਾਲ ਬਚ ਗਏ ਨੇ, ਦਫ਼ਤਰ ਨੂੰ ਕੋਈ ਨੁਕਸਾਨ ਹੁਣ ਤੱਕ ਨਹੀਂ ਪੁੱਜਿਆ। ਸੋ ਹੁਣ ਤੱਕ ਲਈ ਨਿਰਲੇਪ ਟੀਵੀ ਵੱਲੋਂ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.